Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਆ, ਮਾਤਾ ਦੁਰਗਾ ਦਾ ਇੱਕ ਨਾਰੀਅਲ ਦਾ ਪ੍ਰਯੋਗ ਜਿਹੜਾ ਨਰਾਤਿਆਂ 'ਚ ਕਰਨ ਵਾਲਾ ਪ੍ਰਯੋਗ ਹੈ, ਇੰਨਾ ਜ਼ਬਰਦਸਤ ਪ੍ਰਯੋਗ ਹੈ। ਜਿਸ ਬੰਦੇ ਨੇ ਇਹ ਨਰਾਤਿਆਂ ਦੇ ਵਿੱਚ ਮਾਤਾ ਦੁਰਗਾ ਦਾ ਇਹ ਪ੍ਰਯੋਗ ਕਰ ਲਿਆ, ਉਹਦੇ ਜਿੰਨੇ ਵੀ ਕੰਮ ਹੋਣਗੇ ਉਸੇ ਸਮੇਂ ਬਣਨਗੇ। ਨਰਾਤਿਆਂ ਦੇ ਵਿੱਚ ਨਰਾਤਿਆਂ ਦੇ ਵਿੱਚ ਹੀ ਇਹ ਕੰਮ ਪੂਰੇ ਹੋਣਗੇ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਦੇਖ ਲੈਣਾ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਜੀ ਮਾਤਾ ਦੁਰਗਾ ਦੇ ਇਸ ਪ੍ਰਯੋਗ ਬਾਰੇ ਜਿਹੜਾ ਕਿ ਨਰਾਤਿਆਂ ਦੇ ਵਿੱਚ ਕੀਤਾ ਜਾਂਦਾ। ਦੋਸਤੋ, ਇਹ ਜਿਹੜਾ ਪ੍ਰਯੋਗ ਹੈ ਮਾਂ ਦੁਰਗਾ ਦਾ, ਮਾਂ ਦੁਰਗਾ ਨੂੰ ਇੰਨਾ ਕੁ ਮਤਲਬ ਖੁਸ਼ ਕਰਦਾ ਆ, ਇਹ ਬਹੁਤ ਘੱਟ ਲੋਕ ਜਾਣਦੇ ਆ। ਇਹਨਾਂ ਜਿਹੜੇ ਪ੍ਰਯੋਗ ਹੈ ਇਹ ਬਹੁਤ, ਵੈਸੇ ਤਾਂ ਇਹ ਪ੍ਰਾਚੀਨ ਪ੍ਰਯੋਗ ਹੈ, ਬਹੁਤ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ, ਪਰ ਅੱਜ ਦੀ ਡੇਟ ਦੇ ਵਿੱਚ ਲੋਕੀ ਇਸ ਪ੍ਰਯੋਗ ਨੂੰ ਨਹੀਂ ਕਰਦੇ। ਲੋਕੀ ਜ਼ਿਆਦਾ ਆਪਣੇ ਆਪ ਨੂੰ ਦਿਖਾਵਾ ਕਰਨ ਦੇ ਲਈ ਬਹੁਤ ਸਮਾਨ ਕਹਿੰਦੇ ਕਿ ਅਸੀਂ ਆਹ ਵੀ ਲੈ ਜਾਈਏ, ਉਹ ਵੀ ਲੈ ਜਾਈਏ, ਜ਼ਿਆਦਾ ਦਿਖਾਵੇ 'ਚ ਪਏ ਹੋਏ ਆ। ਪਰ ਇਹ ਜਿਹੜਾ ਇੱਕ ਛੋਟਾ ਜਿਹਾ ਪ੍ਰਯੋਗ ਹੈ, ਇਹਨੂੰ ਕਰਨ ਦੇ ਨਾਲ ਮਾਂ ਦੁਰਗਾ ਪ੍ਰਸੰਨ ਹੋ ਜਾਂਦੀ ਹੈ ਔਰ ਮਾਤਾ ਪ੍ਰਸੰਨ ਹੋ ਕੇ ਜਿਹੜੀ ਚੀਜ਼ ਤੁਸੀਂ ਮੰਗ ਕਰੋਗੇ ਮਾਂ ਤੋਂ, ਜਦੋਂ ਇਹ ਮਾਂ ਨੂੰ ਤੁਸੀਂ ਭੇਟ ਕੀਤੀ ਤੇ ਮਾਂ ਉਸੇ ਸਮੇਂ ਤੁਹਾਨੂੰ ਉਹ ਜਿਹੜੀ ਜਿਹੜੀ ਭੇਟ ਕੀਤੀ ਹੋਈ ਤੁਹਾਡੀ ਭੇਟਾ ਆ, ਉਹਨੂੰ ਸਵੀਕਾਰ ਵੀ ਕਰੇਗੀ ਔਰ ਤੁਹਾਡੇ ਜਿਹੜੇ ਵੀ ਕੰਮ ਲਈ ਤੁਸੀਂ ਜਿਸ ਕੰਮ ਲਈ, ਚਾਹੇ ਉਹ ਖੁਸ਼ੀ ਨਾਲ ਦਿੱਤਾ ਹੋਵੇ, ਚਾਹੇ ਕੋਈ ਮੰਗ ਕਰਕੇ ਰੱਖਿਆ ਹੋਵੇ, ਜਿਹੜੀ ਵੀ ਚੀਜ਼ ਤੁਸੀਂ ਕੀਤੀ ਹੋਊਗੀ, ਚਾਹੇ ਮੰਗ ਕੀਤੀ ਹੋਵੇ, ਤਾਂ ਉਹ ਪੂਰੀ ਹੋਏਗੀ ਹੋਏਗੀ। ਜੇ ਤੁਸੀਂ ਭਗਤੀ ਦੇ ਨਾਲ ਆਪਣੀ ਖੁਸ਼ੀ ਨਾਲ ਦਿੱਤਾ ਹੋਊਗਾ ਤਾਂ ਵੀ ਤੁਹਾਡੇ ਕੋਈ ਵੀ ਕੰਮ ਹੈ ਅੜਨਗੇ ਨਹੀਂ ਅੱਗੇ ਤੋਂ। ਤਾਂ ਦੋਸਤੋ, ਇਹ ਜਿਹੜਾ ਪ੍ਰਯੋਗ ਹੈ ਇਹ ਨਰਾਤਿਆਂ ਦੇ ਵਿੱਚ ਨਰਾਤੇ ਚੱਲਦੇ ਪਏ ਆ, ਨਰਾਤਿਆਂ 'ਚ ਕਦੋਂ ਵੀ ਕਰ ਸਕਦੇ ਹੋ, ਠੀਕ ਹੈ। ਹੁਣ ਤਾਂ ਨਰਾਤਾ ਇੱਕ ਨਿਕਲ ਚੁੱਕਾ ਹੈ, ਦੂਸਰਾ ਨਰਾਤਾ ਸ਼ੁਰੂ ਹੋ ਚੁੱਕਾ ਹੈ। ਤੁਸੀਂ ਅੱਜ ਤੋਂ ਵੀ ਇਹ ਪ੍ਰਯੋਗ ਸ਼ੁਰੂ ਕਰ ਸਕਦੇ ਹੋ। ਇਹ ਪ੍ਰਯੋਗ ਅਖੀਰਲੇ ਨਰਾਤੇ ਤੱਕ ਕਰ ਸਕਦੇ ਆ ਆਪਾਂ, ਠੀਕ ਹੈ। ਇਹ ਹੁਣ ਸ਼ੁਰੂ ਕਰ ਲਓ, ਅੱਜ ਤੋਂ ਕਰ ਲਓ, ਕੱਲ੍ਹ ਤੋਂ ਕਰ ਲਓ, ਜਿੰਨੇ ਵੀ ਨਰਾਤੇ ਤੁਸੀਂ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਠੀਕ ਹੈ। ਇਹਨਾਂ ਨਰਾਤਿਆਂ ਦੇ ਵਿੱਚ ਵਿੱਚ ਇਹ ਤੁਹਾਡਾ ਜਿਹੜਾ ਕੰਮ ਆ ਪੂਰਾ ਹੋ ਜਾਊਗਾ। ਪਰ ਜਿਹੜਾ ਇਹ ਪ੍ਰਸ਼ਾਦ ਹੈ, ਮਾਤਾ ਦਾ ਭੋਗ ਹੈ, ਇਹ ਤੁਹਾਨੂੰ ਲਗਾਤਾਰ ਦੇਣਾ ਪੈਣਾ, ਇੱਕ ਟਾਈਮ ਰੱਖਣਾ ਪੈਣਾ ਔਰ ਮੰਗ ਇੱਕ ਮੰਗ ਹੋਣੀ ਚਾਹੀਦੀ, ਇਹਦੇ ਨਾਲ ਦੋ ਮੰਗਾਂ ਨਹੀਂ ਚੱਲਣੀਆਂ। ਜੇ ਤੁਹਾਨੂੰ ਇੱਕ ਮੰਗ ਆ, ਤੁਹਾਡੀ ਇੱਕੋ ਹੀ ਮੰਗ ਪੂਰੀ ਹੋਣੀ ਹੈ। ਜੇ ਤੁਸੀਂ ਕਹੋ ਕਿ ਇਹ ਜਿਹੜਾ ਭੇਟਾ ਦੇ ਕੇ ਤੁਸੀਂ ਨਾਲ ਦੋ ਚਾਰ ਮੰਗਾਂ ਨਾਲ ਰੱਖ ਦੋ, ਇਹ ਚੀਜ਼ ਨਹੀਂ ਹੋਣੀ। ਇੱਥੇ ਇੱਕ ਭੇਟ ਦੇ ਨਾਲ ਇੱਕ ਚੀਜ਼ ਹੀ ਮੰਗ ਪੂਰੀ ਹੋਣੀ ਹੈ। ਤਾਂ ਤੁਸੀਂ ਹੁਣ ਇਸ ਚੀਜ਼ ਨੂੰ ਧਿਆਨ ਨਾਲ ਸੁਣ ਲਓ। ਤੁਸੀਂ ਕਰਨਾ ਕੀ ਹੈ ਪਹਿਲਾਂ ਸੁਣ ਲਓ। ਇੱਕ ਨਾਰੀਅਲ ਲੈਣਾ, ਪਾਣੀ ਵਾਲਾ ਨਾਰੀਅਲ ਲੈਣਾ, ਬਿਲਕੁਲ ਸਾਫ ਸੁਥਰਾ ਨਾਰੀਅਲ ਹੋਵੇ, ਜਿਹਦੇ 'ਚ ਪਾਣੀ ਚੰਗਾ ਭਰਿਆ ਹੋਵੇ।
ਇੱਕ ਲੈਣਾ ਲਾਲ ਕੱਪੜਾ, ਲਾਲ ਕੱਪੜਾ ਲੈ ਲੈਣਾ। ਲਾਲ ਕੱਪੜਾ ਲੈ ਕੇ ਨਾਰੀਅਲ ਨੂੰ ਉਹਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਲਪੇਟ ਦੇਣਾ। ਨਾਰੀਅਲ ਨੂੰ ਚੰਗੀ ਤਰ੍ਹਾਂ ਲਪੇਟ ਕੇ ਉਹਦੇ ਵਿੱਚ ਤੁਸੀਂ ਪਹਿਲਾਂ ਤਾਂ ਇੱਕ ਰੁਪਈਆ ਸਿੱਟ ਦੇਣਾ ਵਿੱਚ, ਨਾਲ ਹੀ ਨਾਰੀਅਲ ਦੇ ਉੱਤੇ ਇੱਕ ਰੁਪਈਆ ਰੱਖ ਕੇ ਉੱਤੇ ਮੌਲੀ ਦੇ ਨਾਲ ਬੰਨ੍ਹ ਦੇਣਾ, ਠੀਕ ਹੈ। ਮੌਲੀ ਬੰਨ੍ਹ ਕੇ ਉੱਪਰ ਉਹਦੀ ਲਾਲ ਕੱਪੜਾ ਜਿਹੜਾ ਆ ਲਪੇਟ ਕੇ ਗੰਢ ਮਾਰ ਦੇਣੀ। ਜਿੱਥੇ ਮਾਤਾ ਦੁਰਗਾ ਦਾ ਮੰਦਿਰ ਹੋਵੇ, ਜਿੱਥੇ ਮਾਤਾ ਦਾ ਮੰਦਿਰ ਆ, ਚਾਹੇ ਦੁਰਗਾ ਦਾ ਚਾਹੇ ਕਾਲੀ ਦਾ, ਕਿਸੇ ਦਾ ਵੀ ਮੰਦਿਰ ਤੁਹਾਡੇ ਲਾਗੇ ਛਾਗੇ ਹੈਗਾ, ਠੀਕ ਹੈ, ਤੁਸੀਂ ਉੱਥੇ ਚਲੇ ਜਾਣਾ। ਉੱਥੇ ਮਾਤਾ ਦੇ ਚਰਨਾਂ ਦੇ ਵਿੱਚ ਰੱਖ ਕੇ ਮੰਗ ਕਰ ਦੇਣੀ ਹੈ, ਜੋ ਵੀ ਤੁਹਾਡੀ ਮਾਂ ਜੋ ਵੀ ਮਨੋਕਾਮਨਾ ਉਹ ਬੋਲ ਦੇਣੀ ਆ। ਇਹ ਤੁਸੀਂ ਘੱਟੋ ਘੱਟ ਜਿੰਨੇ ਨਰਾਤੇ ਉਨੇ ਦਿਨ ਕਰ ਲਓ, ਤੁਹਾਡੀ ਨਰਾਤਿਆਂ ਤੋਂ ਬਾਅਦ ਜਿਹੜੀ ਮਨੋਕਾਮਨਾ ਪੂਰੀ ਹੋ ਜਾਏਗੀ। ਤਾਂ ਦੋਸਤੋ, ਇਹ ਜਿਹੜਾ ਪ੍ਰਯੋਗ ਹੈ, ਜਿੱਦਾਂ ਤੁਹਾਨੂੰ ਦੱਸਿਆ, ਇੱਕ ਮੰਗ ਦੇ ਲਈ ਇੱਕੋ ਵਾਰ ਕਰਨਾ। ਜੇ ਤੁਸੀਂ ਭਗਤੀ ਦੇ ਲਈ, ਜੇ ਤੁਹਾਡੀ ਕੋਈ ਮੰਗ ਨਹੀਂ ਹੈਗੀ ਤਾਂ ਤੁਸੀਂ ਉਸ ਤਰ੍ਹਾਂ ਕਰ ਰਹੇ ਹੋ, ਤਾਂ ਤੁਹਾਨੂੰ ਜਿਹੜੇ ਵੀ ਤੁਹਾਡੇ ਦੁੱਖ ਤਕਲੀਫਾਂ ਆ ਉਹ ਦੂਰ ਹੋ ਜਾਊਗੀਆਂ। ਤੁਹਾਡੇ ਅੱਗਿਓਂ ਵੀ ਕੋਈ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਆਏਗੀ, ਹਰ ਕੰਮ ਬਣੇਗਾ। ਜਿੰਨੀਆਂ ਵੀ ਭੀੜ ਪਈ ਹੋਊਗੀ ਉਹ ਸਾਰੇ ਭੀੜ ਭੀੜ ਦੇ ਵਿੱਚੋਂ ਤੁਸੀਂ ਨਿਕਲ ਜਾਓਗੇ, ਕੋਈ ਕੰਮ ਤੁਹਾਡੇ ਕੋਈ ਅੜਨਗੇ ਨਹੀਂ। ਤੇ ਮਾਂ ਦਾ ਇਹ ਜਿਹੜਾ ਪ੍ਰਯੋਗ ਤੁਹਾਨੂੰ ਦੱਸਿਆ, ਇਹ ਇੰਨਾ ਕੁ ਜ਼ਬਰਦਸਤ ਪ੍ਰਯੋਗ ਹੈ। ਇਹਨੂੰ ਵੱਡੇ ਵੱਡੇ ਪੰਡਤ ਆਪ ਕਰਦੇ ਆ, ਵੱਡੇ ਵੱਡੇ ਜਿਹੜੇ ਸਾਧੂ ਸੰਤ ਵੀ ਆਪ ਕਰਦੇ ਆ। ਇਹ ਬਹੁਤ ਸੌਖਾ ਤੇ ਸਰਲ ਉਪਾਅ ਆ। ਇਹਦੇ ਨਾਲ ਬਹੁਤ ਵੱਡੀ ਤਾਕਤ ਵੀ ਲਿੱਤੀ ਜਾ ਸਕਦੀ ਮਹਾਮਾਈ ਨੂੰ ਖੁਸ਼ ਕਰਕੇ। ਸੋ ਇਸ ਇਸ ਦੇ ਉੱਤੇ ਮੈਂ ਫੇਰ ਕਿਸੇ ਦਿਨ ਵੀਡੀਓ ਲੰਬੀ ਬਣਾਉਂਗਾ, ਇਹ ਫਿਰ ਉਹਦਾ ਵੱਡਾ ਤੁਹਾਨੂੰ ਲੌਂਗ ਪ੍ਰੋਸੀਜਰ ਦੱਸੂਗਾ ਕਿੱਦਾਂ ਕਰਨਾ ਆ। ਇਹ ਸ਼ਾਰਟ ਦੇ ਵਿੱਚ ਦੱਸਿਆ ਨਰਾਤਿਆਂ 'ਚ ਮਾਤਾ ਨੂੰ ਖੁਸ਼ ਕਰਨ ਦੇ ਲਈ ਇਹ ਸਭ ਤੋਂ ਸਰਲ ਤੇ ਸੌਖਾ ਜਿਹਾ ਇਹ ਤਰੀਕਾ ਆ। ਇਹ ਜੇ ਤੁਸੀਂ ਕਰ ਲਿਆ, ਮਾਂ ਤੁਹਾਡੇ ਤੋਂ ਖੁਸ਼ ਹੋ ਕੇ ਤੁਹਾਡੇ ਤੇ ਮਿਹਰਬਾਨ ਜ਼ਰੂਰ ਹੋਏਗੀ। ਉਹ ਸਾਡਾ ਇਹ ਅਜਮਾਇਆ ਹੋਇਆ ਇਹ ਜਿਹੜਾ ਟੋਟਕਾ ਆ, ਜਿਹੜਾ ਅਜਮਾਇਆ ਟੋਟਕਾ ਆ, ਇਹ ਕਦੀ ਖਾਲੀ ਨਹੀਂ ਮੁੜਦਾ। ਸੋ ਤੁਸੀਂ ਕਰ ਲੈਣਾ, ਇਹਦਾ ਲਾਭ ਲੈ ਲੈਣਾ, ਫਾਇਦਾ ਹੋਏਗਾ। ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਇਹਨੂੰ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।